ਮਾਰਨਿੰਗ ਗਾਇਸ, ਤੇ ਮੈਂ ਗਈ ਹਾਂ ਜੀ ਉੱਠ ਤੇ ਮੇਰਾ ਬਹੁਤ ਲੱਕ ਤੇ I think legs ਦਰਦ ਹੁੰਦੀ ਆ। ਤੇ ਗਾਇਸ, ਮੰਮੀ ਕੀ ਕਰਨ ਦੀ ਮਾਂ?
ਮੈਂ ਬਾਥਰੂਮ ਲੱਗੀ ਸਾਫ਼।
ਮੰਮੀ ਲੱਗੀ ਜੀ ਬਾਥਰੂਮ ਸਾਫ਼ ਕਰਨ ਤੇ ਪਾਪਾ ਵੀ ਗਏ ਆ ਜੀ ਬਾਹਰ ਪਾਣੀ ਮਾਰਨ ਤੇ ਮੈਂ ਵੀ ਲੱਗੀ ਆ ਜੀ ਪੋਚੇ ਪੂਚੇ ਲਾਉਣ। ਤੇ ਵੈਸੇ ਤੇ ਮੇਰੇ ਕੱਲ੍ਹ ਦੇ ਸਕੂਲ ਹੋ ਗਏ ਆ ਜੀ ਸਟਾਰਟ, ਬਟ I think ਅੱਜ ਮੈਂ ਨਾਈਟ ਸ਼ਾਇਦ ਹੀ ਨਾ ਜਾਵਾਂ, ਕਿਉਂਕਿ ਮੇਰਾ ਨਾ ਐਕਚੁਅਲ 'ਚ ਸਰੀਰ ਜਿਹੜਾ ਨਾ ਠੀਕ ਨਹੀਂ ਹੈਗਾ ਤੇ ਮੈਨੂੰ ਫੀਵਰ ਜਿਹਾ ਹੋਇਆ ਥੋੜ੍ਹਾ ਜਿਹਾ, ਤੇ ਫਿਰ ਤੁਹਾਨੂੰ ਪਤਾ ਸਕੂਲ ਜਾ ਕੇ ਬੱਚੇ ਨੂੰ ਹੋਰ ਜ਼ਿਆਦਾ ਹੋ ਜਾਂਦਾ ਵਾ। ਤੇ ਬਾਕੀ ਤੁਹਾਨੂੰ ਹੁਣ ਵਿਖਾਉਂਦੇ ਆ ਜੀ। ਮੰਮੀ, ਵਰਤ ਹੋ ਗਿਆ ਕੰਪਲੀਟ? ਮੰਮੀ ਨੇ ਕੱਲ੍ਹ ਰੱਖਿਆ ਸੀ ਵਰਤ ਤੇ ਹੁਣ ਅੱਜ ਆਪਾਂ ਸ਼ਾਇਦ ਰੋਟੀ ਖਾਣੀ ਆ। ਤੇ ਬਾਕੀ ਗਾਇਸ, ਤੁਹਾਨੂੰ ਮਿਲਦੇ ਆ ਜੀ। ਨਾਲੇ ਗਾਇਸ, ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਫਰਸ਼ੀ ਸਲਵਾਰ ਵਿੱਚ ਦੱਸਿਓ ਤੇ ਬਾਕੀ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਤੁਹਾਨੂੰ ਚਾਹ ਦੇ ਟਾਈਮ ਤੇ ਮਿਲਦੇ ਆ ਜੀ। ਤੁਹਾਨੂੰ ਕਹਿੰਦੀ ਸੀ ਵੀ ਆਪਾਂ ਹੁਣ ਚਾਹ ਦੇ ਟਾਈਮ ਤੇ ਮਿਲਾਂਗੇ ਤੇ ਆਪਾਂ ਲੱਗੇ ਆ ਜੀ ਸਬਜ਼ੀ ਕਾਹਦੀ ਬਣਾਉਣ ਮੰਮੀ? ਫਲੀਆਂ ਦੀ ਸਬਜ਼ੀ ਬਣਾਉਣ ਲੱਗੇ ਆ ਜੀ ਆਪਾਂ ਹੁਣ। ਤੇ ਮੈਂ ਸਕੂਲ ਤਾਂ ਨਹੀਂ, ਮੇਰੇ ਲੱਕ ਤੇ ਲੈਗਸ ਬਹੁਤ ਜ਼ਿਆਦਾ ਦਰਦ ਹੋਈ ਤੇ ਮੇਰਾ ਸਰੀਰ ਨਹੀਂ ਠੀਕ ਹੈਗਾ, ਤੇ ਇਸ ਕਰਕੇ ਤੁਹਾਨੂੰ ਵਿਖਾਉਂਦੇ ਆ ਜੀ ਸਬਜ਼ੀ ਦੀ ਰੈਸਿਪੀ ਹੁਣ। Hello mummy, ਮੰਮਾ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ, ਕੀ ਹਾਲ?
ਆਹ ਸਾਡੀਆਂ ਫਲੀਆਂ, ਆਹ ਸਾਡੇ ਆਲੂ ਆ, ਆਹ ਸਾਡੀ ਉਹ ਵਾ। ਇੱਧਰ ਆਪਾਂ ਗੰਢੇ ਧਰਤੇ ਆ ਜੀ, ਚਾਹ ਧਰਤੀ ਆ। ਤੇ ਬਾਕੀ ਇਸ ਤੋਂ ਬਾਅਦ ਆ ਕੀ ਕਰਨਾ ਮੈਂ ਤੁਹਾਨੂੰ? ਡੈਡੀ ਕਿੱਥੋਂ ਆਇਆ? ਡੈਡੀ ਕਿੱਥੋਂ ਆਇਆ ਹੈ? ਛੱਤ ਤੋਂ ਡੈਡੀ ਆਇਆ ਹੈ ਜੀ ਘੁੰਮ ਫਿਰ ਕੇ। ਘੁੰਮਦਾ ਫਿਰਦਾ ਬਹੁਤ ਡੈਡੀ ਸਾਡਾ। ਤੇ ਗਾਇਸ
ਇਹ ਬਾਹਰ ਸੁੱਟਣੇ ਖਾਣਾ ਤੋਂ ਕੱਲ ਦੇ ਪਏ ਬਸ।
ਤੇ ਗਾਇਸ ਹੁਣ ਗਾਇਸ ਹੁਣ ਮੰਮੀ ਲੱਗੀ ਹਿੰਗ ਪਾਉਣ। ਇਹ ਆਪ ਤਾਂ ਬਣਾਉਂਦੇ, ਕੱਲ੍ਹ ਆਪਾਂ ਵਰਤ ਰੱਖੇ ਤੇ ਆਪਾਂ ਕੱਲ੍ਹ ਕੋਈ ਸਬਜ਼ੀ ਨਹੀਂ ਬਣਾਈ ਸੀ ਤੇ ਇਸ ਕਰਕੇ ਹੁਣ ਅੱਜ ਮੰਮੀ ਬਣਾਉਣੀ। ਹੁਣ ਮਿਰਚਾਂ ਤੇ ਟਮਾਟਰ ਤੇ ਅਦਰਕ ਪਾਤਾ ਜੀ। ਇਸ ਤੋਂ ਬਾਅਦ ਨੈਕਸਟ ਪਾਉਣਾ ਹੈ ਜੀ ਲੂਣ ਮਿਰਚ ਮਸਾਲਾ, ਠੀਕ ਹੈ। ਫਿਰ ਫਲੀਆਂ
ਹਾਂ, ਮਸਾਲਾ ਲੱਗਾ।
ਬੰਦ ਕਰ ਦੋ। ਤੇ ਲੂਣ ਪਾਤਾ ਆ ਜੀ, ਹਲਦੀ ਪਾਉਂਦੇ।
ਹੁਣ ਹਲਦੀ ਪਾਉਣ ਲੱਗੇ ਆ, ਜੀਰਾ।
ਹੁਣ ਗਾਇਸ ਪਾਤਾ ਹੈ ਜੀ
ਮਸਾਲਾ ਪਾਤਾ।
ਗਾਇਸ। ਹੁਣ ਸਬਜ਼ੀ ਦੇ ਵਿੱਚ ਕੀ ਪਾਉਣਾ ਹੁਣ?
ਆਲੂ ਲੱਗੀ ਪਾਉਣ।
ਚਾਹ ਲਾਗੇ ਧਰੀ ਆ। ਬਹੁਤ ਸੋਹਣੀ ਲੱਗਣ ਦੀ ਸਬਜ਼ੀ ਬਣਦੀ ਹੋਈ। ਫਲੀਆਂ ਬਾਅਦ ਚ।
ਨਹੀਂ ਲੱਗੀ ਪਾਉਣ।
ਇਹ ਆਲੂ ਵੀ ਬੜੇ ਟੇਸਟੀ ਬਣਦੇ ਵੇ।
ਮੇਰਾ ਬੜਾ ਮਨ ਵੀ ਫਲੀਆਂ ਬਣਾਉਣਾ ਅੱਜ।
ਹੂੰ
ਮੇਰਾ ਬੜਾ ਜੀ ਕਾਂਡੇ ਫਲੀਆਂ ਬਣਾਉਣ ਨੂੰ।
ਮੇਰਾ ਆਪ ਖਾਣ ਨੂੰ ਜੀ ਕਹਿੰਦੇ, ਮੈਂ ਕੱਲ ਵੇਖੀ ਸੀ ਤਾਂ ਦੁਕਾਨ ਤੋਂ ਮੈਂ। ਗਾਇਸ ਵੇਖ ਸਕਦੇ ਜੋ ਜੀ, ਸਬਜ਼ੀ ਸਾਡੀ ਹੋ ਗਈ ਆ ਜੀ ਰੈਡੀ। ਹੁਣ ਬਣੂਗੀ ਤੇ ਫਿਰ ਰੈਡੀ ਹੋ ਜਾਣੀ ਇੱਕ ਹਿਸਾਬ ਦੀ। ਫਿਰ ਜਦੋਂ ਹੁਣ ਮੰਮੀ ਆਟਾ ਆਟਾ ਗੁੰਨ ਕੇ ਤੇ ਹੁਣ ਜਦੋਂ ਰੋਟੀ ਖਾਵਾਂਗੇ ਨਾ, ਫਿਰ ਤੁਹਾਨੂੰ ਗਾਇਸ ਮਿਲਦੇ ਆ ਜੀ।
ਹੁਣ ਲੱਗੀ ਮੈਂ ਆਟਾ ਗੁੰਨਣ।
ਹੁਣ ਸਬਜ਼ੀ ਬਸ ਹੋ ਗਈ ਰੈਡੀ। ਤੇ ਇੱਧਰ ਕੀ ਵਾ?
ਸਬਜ਼ੀ ਬਣ
ਚਾਹ ਧਰਤੀ ਆ। ਹੁਣ ਕੀ ਪਾਉਣਾ ਮੰਮੀ ਨੇ?
ਹੁਣ ਕੁਛ ਵੀ ਪਾਣੀ ਪਾਉਣਾ।
ਗਾਇਸ ਪਾਣੀ ਪਾਤਾ ਤੇ ਹੁਣ ਤੁਹਾਨੂੰ ਮਿਲਦੇ ਆ ਜਦੋਂ ਬਣ ਜੂਗੀ। ਗਾਇਸ ਮੰਮੀ ਦਾ ਵੀ ਜੀ ਰੋਟੀ ਬਣਾਉਣ ਤੇ ਸਬਜ਼ੀ ਵੀ ਹੋ ਗਈ ਆ ਜੀ ਸਾਡੀ ਰੈਡੀ, ਬਹੁਤ ਸੋਹਣੀ। ਬਾਕੀ ਰੋਟੀ ਪਹਿਲੀ ਲਾਈ ਸੀ ਕਾਵਾਂ ਦੀ ਤੇ ਹਜੇ ਮੇਰੀ ਲੱਥ ਨਹੀਂ ਰੋਟੀ, ਪਰੌਂਠੀ ਲਾਉਣੀ ਮੈਂ ਖਾਣੀ ਆ। ਬਾਕੀ ਮਿਲਦੇ ਆ ਬਾਅਦ 'ਚ।
ਰੋਟੀ ਪੀਸ ਨਾ ਭਰ ਗਏ।
ਆਪਾਂ ਫਲੀਆਂ ਸਬਜ਼ੀ, ਚਾਹ ਤੇ ਰੋਟੀ ਸਾਰਾ ਕੁਝ ਲੈ ਆਏ, ਨਾਲ ਪਾਣੀ ਲੈ ਕੇ ਆਈ। ਹੁਣ ਖਾ ਪੀ ਕੇ ਤੁਹਾਨੂੰ ਮਿਲਦੇ ਆ ਜੀ। ਗਾਇਸ ਚਾਂਪਾਂ ਆਈਆਂ ਮੇਰੀਆਂ, ਇਹ ਤੰਦੂਰੀ ਚਾਂਪ ਆ ਜੀ, ਬਹੁਤ ਟੇਸਟੀ ਹੁੰਦੀ ਆ ਜੀ। ਤੇ ਹਮ ਯੰਮੀ। ਤੇ ਮਿਲਦੇ ਹਾਂ ਤੁਹਾਨੂੰ ਖਾ ਪੀ ਕੇ।
Good evening guys. ਆ ਇੱਥੇ ਨਵੀਂ ਟਾਇਲ ਲੱਥ ਰਹੀ ਆ, ਨਵੀਂ ਟਾਇਲ ਆਈ ਆ। ਹੁਣ ਇੱਥੇ ਕੰਮ ਕਰਾਉਣਾ ਵਾ ਉਹਨਾਂ ਨੇ ਬਾਥਰੂਮ ਤੇ ਤੇ ਹੋਰ ਕਿੱਥੇ ਆਪਾਂ ਟਾਇਲ ਲਵਾਉਣੀ ਆ। ਆ ਹੁਣ ਟਾਇਲ ਲੱਥ ਰਹੀ ਆ, ਆ ਨਵੀਂ ਲਿਆਉਂਦੀ ਅੱਜ। ਬਾਕੀ ਤੁਹਾਨੂੰ ਦੱਸਾਂਗੇ ਜਦੋਂ ਕੰਮ ਸਟਾਰਟ ਹੋਊਗਾ, ਜਦੋਂ ਤਿਆਰੀਆਂ ਸਟਾਰਟ ਹੋਣਗੀਆਂ। ਤੇ ਫਿਲਹਾਲ ਤਾਂ ਆਈ ਹੈ ਕਿ ਟਾਇਲ ਆ ਗਈ ਆ, ਬਸ ਕੰਮ ਵੀ ਜਲਦੀ ਸਟਾਰਟ ਹੋ ਜਾਊਗਾ।
ਪਤਾ ਸੀ ਵੀ ਮੰਮੀ ਹੁਣੀ ਗਏ ਆ ਜੀ, ਕਿੱਥੇ ਗਏ ਸੀ?
ਅੱਜ ਨਾਲੇ ਗਿਆ ਟਾਇਲ ਲੈਣ।
ਅੱਜ ਨਾਲੇ ਗਏ ਸੀ ਟੈਲ ਲੈਣ ਤੇ ਹੁਣ ਸਾਡੀ ਟੈਲ ਵੀ ਆ ਗਈ ਆ ਤੇ ਤੁਹਾਨੂੰ ਹੁਣ ਆਪਾਂ ਟੈਲ ਆਪਣੀ ਸਾਰੀ ਹੁੰਦੇ ਤੇ ਇਹਦੇ ਦੁਕਾਨ ਦੀ ਟੈਲ ਉੱਥੇ, ਦੁਕਾਨ ਦੀ ਟੈਲ ਉੱਥੇ ਆ।
ਹੈਂ? ਹਾਂ,
ਇਹ ਆਈ, ਇਹ ਕਿਹੜੀ ਫਿਰ?
ਇਹ ਜਿਹੜੀ ਟਾਇਲ ਹੈ ਬਾਥਰੂਮ ਦੀ ਆ।
ਇਹ ਬਾਥਰੂਮਾਂ ਦੇ ਲਿਆਂਦੇ ਵੱਡੀਆਂ ਟਾਈਲਾਂ।
ਇਹ ਗਾਈਸ ਸਾਡੀ ਮਤਲਬ ਬਾਥਰੂਮ ਉੱਪਰ ਲੱਗਣ ਵਾਲੀ ਸੀ, ਉਹ ਕੱਲੀ ਰਹਿ ਗਈ ਸੀ, ਬਾਕੀ ਸਾਰੀ ਸਾਡੀ ਟਾਇਲ ਲੱਗੀ ਘਰ 'ਚ, ਬਸ ਇਹੋ ਰਹਿ ਗਈ। ਤੇ ਹੁਣ ਤੁਹਾਨੂੰ ਉਹ ਉੱਪਰ ਟੌਪ ਤੇ ਉਹਦੇ ਦੀ ਤੇ ਆ ਇਹਦਾ ਹੈਗਾ ਜੀ ਆ ਕਲਰ।
ਇਹ ਵੈਸੇ ਹੀ ਲਵਾਉਣੀ ਤੋਂ
ਬਾਕੀ ਤੁਹਾਨੂੰ ਗਾਈਸ ਮਤਲਬ ਜਦੋਂ ਲੱਗੂਗੀ ਨਾ ਫਿਰ ਵਿਖਾਵਾਂਗੇ। ਬਾਕੀ ਹਜੇ ਇੰਨੀ ਕਿ ਮਤਲਬ ਤੇ ਆ ਕੀ ਮੰਮੀ, ਮੰਮਾ ਜੀ, what is this?
ਤੁਹਾਡੇ ਕੋਲ ਲੱਗਣ ਨਾ ਲਾਊਗੀ। ਇਹ ਪੱਟੀ
ਇਹ ਪੱਟੀ ਆ ਜੀ ਤੇ ਆ ਬਾਥਰੂਮ ਦੇ ਉੱਪਰ ਟਾਇਲ ਆ।
ਪਿੰਨ ਕੱਢ ਲੈ ਬਾਹਰ ਪਿੰਨ ਕੱਢ ਕੇ ਰੱਖ ਲੈ ਨਾ ਫਿਰ ਤੋਂ
ਬਾਕੀ ਤੁਹਾਨੂੰ ਬਾਅਦ ਚ ਵਿਖਾਵਾਂਗੇ ਜੀ। ਤੇ ਆਹ ਬਰਾਊਨ ਟਾਇਲ ਆ ਇਹ ਗਾਇਸ, ਹਜੇ ਕਵਰ ਆ ਸਾਰਾ ਕੁਝ ਤੇ ਇਸ ਕਰਕੇ ਇਹਨਾਂ ਦਿਖਣ ਨਹੀਂ ਦਿਆ।
ਜਦੋਂ ਰਾਤ ਦਿਨੇ ਲਾਉਣ ਲੱਗਾ ਕੱਪੜੇ ਘੱਟ ਕੇ ਵੱਜ ਜੂਗੀ ਮਾੜੇ ਜਿਹੇ ਬਰਾਬਰ ਹੋ ਜਾਣ। ਇਹ ਕਿੰਨਾ ਕੁ ਸਰੀਰ ਬਣਿਆ ਤੇ
ਤੇ ਬਾਕੀ ਕੋਈ ਨਹੀਂ, ਕੱਲ ਤੁਹਾਨੂੰ ਵਿਖਾਵਾਂਗੇ ਜਦੋਂ ਲੱਗੂਗੀ, ਜਦੋਂ ਵੀ ਲੱਗੂ ਉਦੋਂ ਵਿਖਾਵਾਂਗੇ।
ਗੱਡੀ ਮੈਂ ਮੰਨੇ ਨੂੰ ਵਿਖਾ ਕੇ ਆਈ ਆ।
ਅਰਬੀ ਦੀ ਸਬਜ਼ੀ ਲੱਗੇ ਬਣਾਉਣ। ਕੀ ਪਾਤਾ ਹੁਣ?
ਗੰਢੇ ਪਾ ਕੇ ਤੇ ਮਿਰਚ ਮਿਰਚਾਂ ਹਰੀਆਂ, ਟਮਾਟਰ ਪਾਏ
ਮਿਰਚਾਂ ਹਜੇ ਪਾਈਆਂ ਤੇ ਬਾਕੀ ਹਜੇ ਮੰਮੀ ਨੇ ਮਸਾਲਾ ਮਸੂਲਾ ਵੀ ਪਾਉਣਾ ਹੈ, ਚੱਲ ਵਿਖਾਉਣੇ, ਹਜੇ ਭੁੱਜਣ ਦੇ।
ਆ, ਭੁੱਜਣ ਡਏ ਗੰਢੇ।
ਵੈਸੇ ਤੇ ਅਰਬੀ ਮਤਲਬ ਫਰਾਈ ਕਰ ਲਈ ਵਾ ਗਾਇਸ। ਹਲਦੀ ਪਾਤੀ, ਮਸਾਲਾ ਪਾਤਾ ਹੈ, ਜੀਰਾ ਪਾਤਾ ਹੈ, ਲੂਣ ਪਾਤਾ ਹੈ। ਮਮ ਜੀ ਜਲਦੀ ਕਰੋ, ਮੈंने ਕੰਮ ਕਰਨਾ ਹੈ ਕੁਛ। ਹਿੰਗ ਵੀ ਪਾਤੀ ਆ।
ਮਸਾਲਾ ਲਿਆਵਾਂਗੇ ਸਬਜ਼ੀ ਦਾ, ਬਾਥਰੂਮ ਮੇਰਾ ਫੇਰ ਕੱਢਣ ਪੈਣਾ। ਆਹ ਕੋਈ ਨਹੀਂ, ਫਿਰ ਕੇ ਬਾਥਰੂਮ ਪੈਕ ਕਰ ਦਿੰਦੇ। ਹੁਣ ਮੈਂ ਨਾ ਸਬਜ਼ੀ ਧਰੀ ਆ ਤੇ ਅਰਬੀ ਮੈਂ ਫਰਾਈ ਕਰਕੇ ਰੱਖੀ ਆ ਤੇ ਹੁਣ ਮੈਂ ਤੜਕਾ ਲਾਉਣ ਡਈ ਆ ਤੇ ਬਾਅਦ 'ਚ ਤੁਹਾਨੂੰ ਮਿਲਦੀ ਫੇਰ ਮੈਂ ਹੁਣ।
ਵਿਖਾਤੀ ਮੰਮੀ। ਗਾਇਸ ਅਰਬੀ ਪਾਤੀ ਆ ਜੀ, ਹੁਣੇ ਬਣ ਜੂਗੀ ਤੇ ਫਿਰ ਤੁਹਾਨੂੰ ਬਾਅਦ ਚ ਵਿਖਾਉਣੇ ਜੇ ਸਬਜ਼ੀ ਬਣ ਜੂਗੀ। ਗਾਇਸ ਐਕਚੁਅਲ 'ਚ ਗੱਲ ਇਹ ਆ ਵੀ ਮੈਂ ਵਲੌਗ ਬਣਾਉਂਦੀ ਤੇ ਘਰ ਕੋਈ ਹੁੰਦਾ ਨਹੀਂ ਤੇ ਮੈਂ ਹੁਣ ਸਕੂਲ ਚਲ ਜਾ ਕਰਨਾ ਹੈ ਤੇ ਸ਼ਾਇਦ ਤੁਹਾਨੂੰ ਦੁਪਹਿਰ ਦਾ ਨਾ ਵਿਖਾ ਸਕੀਏ ਵੀ ਦੁਪਹਿਰ ਤੇ ਮੈਂ ਤੇ ਮੈਂ ਇੱਕ ਵਾਰੀ ਬਣਾ ਕੇ ਜਾਇਆ ਕਰਾਂਗੀ ਸਵੇਰੇ।
ਨਹੀਂ ਬਣਾ ਕੇ ਕਰਾਂਗੇ।
ਬਾਕੀ ਤੁਹਾਨੂੰ ਮਿਲਦੇ ਹਾਂ ਜੀ ਬਾਅਦ ਵਿੱਚ ਹੁਣ।